ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ, ਕਿਰਪਾ ਦਾ ਸਦਕਾ ਜੀ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਪਹਿਲੇ ਪਾਤਸ਼ਾਹ ਦੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਇਹ ਜੋ ਅਗਲਾ ਸ਼ਬਦ ਹੈ, 18 ਸ਼ਬਦ ਪਾਤਸ਼ਾਹ ਜੀ ਦੇ ਇਸ ਰਾਗ ਦੇ ਸੰਪੂਰਨ ਹੋਏ ਸੀ। ਅਗਲਾ ਸ਼ਬਦ 19ਵਾਂ ਸ਼ਬਦ ਜੋ ਪੰਚ ਪਦਾ ਹੈ। ਪਹਿਲਾ ਜੋ ਸ਼ਬਦ ਸੀ ਉਹ ਤੇ ਤੁਕਾ ਸੀ। ਇਹ ਪੰਚ ਪਦੇ ਤੋਂ ਭਾਵ ਹੁੰਦਾ ਹੈ ਕਿ ਪੰਜ ਪਹਿਰਿਆਂ ਵਾਲਾ ਸ਼ਬਦ, ਜਿਹਦੇ ਪੰਜ ਬੰਦ ਹੁੰਦੇ ਹਨ, ਉਹਨੂੰ ਪੰਚ ਪਦਾ ਕਿਹਾ ਜਾਂਦਾ। ਪਾਤਸ਼ਾਹ ਜੀ ਆਓ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ ਪੰਚ ਪਦੈ, ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤ ਭੁਜ ਕਾਮ ਨਾਹੀ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਸਾਨੂੰ ਜੀਵਾਂ ਨੂੰ ਭਾਈ ਸ਼ਬਦ ਦੀ ਰਮਤਾ ਕਰਦੇ ਉਪਦੇਸ਼ ਬਖਸ਼ਦੇ ਹਨ ਤੇ ਬਚਨ ਕਰਦੇ ਹਨ। ਦੁੱਧ ਬਿਨ ਧੇਨ ਗਊ ਨੂੰ ਕਹਿੰਦੇ ਹਨ। ਧੇਨ ਜਿਹੜੀ ਉਹ ਗਊ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਦੁੱਧ ਤੋਂ ਬਿਨਾਂ ਗਊ ਕਿਸੇ ਕੰਮ ਦੀ ਨਹੀਂ ਹੈ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ। ਤੇ ਮਹਾਰਾਜ ਜੀ ਕਹਿੰਦੇ ਪੰਛੀ ਖੰਭਾਂ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ, ਕਿਉਂ ਉਹਨੂੰ ਕੋਈ ਸਹਾਰਾ ਨਹੀਂ ਹੈ। ਜੇ ਉਹਦੇ ਖੰਭ ਟੁੱਟ ਜਾਣ ਉੱਡ ਨਹੀਂ ਸਕਦਾ ਪੰਛੀ ਵਿਚਾਰਾ।
ਜੇ ਦੁੱਧ ਦੇਣਾ ਗਾਂ ਛੱਡ ਦੇ ਤਾਂ ਉਹਨੂੰ ਆਪਾਂ ਖੋਲ੍ਹ ਦਿੰਦੇ ਆ ਨਾ, ਗਲੀਆਂ 'ਚ ਅਵਾਰਾ ਪਸ਼ੂ ਤੁਰੀ ਫਿਰਦੇ ਹਨ। ਉਹੀ ਗਊਆਂ ਹਨ ਜਿਹੜੀਆਂ ਦੁੱਧ ਦੇਣਾ ਛੱਡ ਦਿੰਦੀਆਂ ਨੇ ਤੇ ਮਾਲਕ ਖੋਲ੍ਹ ਦਿੰਦੇ ਹਨ, ਉਹ ਵਿਚਾਰੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਗਊ ਕੰਮ ਨਹੀਂ ਆਉਂਦੀ, ਜਿਵੇਂ ਪੰਛੀ ਜਿਹੜਾ ਹੈ ਉਹਦਾ ਸਹਾਰਾ ਟੁੱਟ ਜਾਂਦਾ ਜਦੋਂ ਉਹਦੇ ਖੰਭ ਟੁੱਟ ਜਾਣ, ਫਿਰ ਪੰਖੀ ਪੰਖ ਬਿਨ ਪੰਖੀ। ਮਹਾਰਾਜ ਜੀ ਕਹਿੰਦੇ ਜਲ ਬਿਨ ਉਤਭੁਜ ਕਾਮ ਨਾਹੀ। ਕਹਿੰਦੇ ਜਿਵੇਂ ਇੱਕ ਜਲ ਤੋਂ ਬਿਨਾਂ, ਪਾਣੀ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਉਤਭੁਜ ਜਿਹੜੀ ਹੈ, ਖੇਤੀ ਜਿਹੜੀ ਉਹ ਸੜ ਫੁੱਕ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਪਾਣੀ ਤੋਂ ਬਿਨਾਂ, ਜਲ ਬਿਨਾਂ ਉਤਭੁਜ ਕਾਮ ਕਿਸੇ ਕੰਮ ਦੀ ਨਹੀਂ ਰਹਿੰਦੀ। ਕੋਈ ਵੀ ਖੇਤੀ ਬੀਜ ਲਓ, ਜੇ ਉਹਨੂੰ ਪਾਣੀ ਨਹੀਂ ਦੇਵਾਂਗੇ ਕੁਝ ਸਮਾਂ ਉਹ ਸੜ ਜਾਂਦੀ ਹੈ, ਉਹ ਕਿਸੇ ਕੰਮ ਦੀ ਨਹੀਂ ਦਿੰਦੀ, ਉਹ ਫਲ ਨਹੀਂ ਦਿੰਦੀ ਖੇਤੀ ਜੇ ਪਾਣੀ ਨਾ ਦਈਏ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨੁੱਖ ਦਾ ਹਾਲ ਹੈ ਜਿਹੜੇ ਨਾਮ ਨਹੀਂ ਜਪਦੇ। ਮਹਾਰਾਜ ਜੀ ਕਹਿੰਦੇ ਜਿਹੜੇ ਜੀਵ, ਜਿਹੜੇ ਪ੍ਰਾਣੀ ਕਹਿੰਦੇ ਨਾਮ ਤੋਂ ਹੀ ਨੇ ਹਨ, ਉਹਨਾਂ ਦਾ ਵੀ ਇਹ ਹਾਲ ਹੈ ਜਿਵੇਂ ਇੱਕ ਦੁੱਧ ਤੋਂ ਬਿਨਾਂ, ਗੁਣ ਤੋਂ ਬਿਨਾਂ ਗਾਂ ਨੂੰ ਨਹੀਂ ਕੋਈ ਪੁੱਛਦਾ, ਪੰਛੀ ਦੇ ਖੰਭਾਂ ਤੋਂ ਬਿਨਾਂ ਉਹ ਸੱਖਣਾ ਹੋ ਜਾਂਦਾ, ਬਿਨਾਂ ਜਲ ਤੋਂ ਖੇਤੀ ਸੜ ਜਾਂਦੀ ਹੈ, ਉਹ ਕਿਸੇ ਕੰਮ ਦੀ ਨਹੀਂ ਰਹਿੰਦੀ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਮਨੁੱਖ ਕਿਸੇ ਕੰਮ ਦਾ ਨਹੀਂ। ਕਹਿੰਦੇ ਗੁਣ ਤਾਂ ਨਾਮ ਨਾਲ ਹੋਣੇ, ਗੁਰੂ ਦੇ ਮੇਲ ਨਾਲ, ਨਹੀਂ ਤਾਂ ਅਸੀਂ ਤਾਂ ਔਗਣਾਂ ਦੇ ਭਰੇ ਪਏ ਹਾਂ। ਜਿੰਨਾ ਚਿਰ ਸਾਡੇ ਕੋਲ ਗੁਣਾਂ ਦੀ ਇਕੱਤਰਤਾ ਨਹੀਂ, ਜਿੰਨਾ ਚਿਰ ਸੱਚੇ ਗੁਰੂ ਦੇ ਮੇਲ ਨਾਲ ਅਸੀਂ ਗੁਣ ਨਹੀਂ ਇਕੱਠੇ ਕਰ ਲੈਂਦੇ, ਓਨੇ ਅਸੀਂ ਕਿਸੇ ਕੰਮ ਦੇ ਨਹੀਂ। ਦੁਨੀਆ ਦੇ ਵਾਸਤੇ ਭਾਵੇਂ ਹੋਵਾਂਗੇ, ਪਰ ਮਾਲਕ ਤੋਂ ਬਿਨਾਂ, ਮਾਲਕ ਦੇ ਗੁਣਾਂ ਬਿਨਾਂ ਉਹਦਾ ਪ੍ਰਾਪਤੀ ਨਹੀਂ ਹੈ। ਤੇ ਮਹਾਰਾਜ ਜੀ ਅਗਲੀਆਂ ਪੰਕਤੀਆਂ ਵਿੱਚ ਵੀ ਬਚਨ ਕਰਦੇ ਹਨ, ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਸੁਲਤਾਨ, ਬਾਦਸ਼ਾਹ, ਰਾਜਾ, ਉਹ ਸਲਾਮ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ। ਜੇ ਉਹਨੂੰ ਕੋਈ ਸਲਾਮ ਹੀ ਨਹੀਂ ਕਰਦਾ, ਉਹ ਰਾਜੇ ਨੂੰ, ਬਾਦਸ਼ਾਹ ਨੂੰ ਜੇ ਕੋਈ ਸਲਾਮ ਹੀ ਨਹੀਂ ਦਿੰਦਾ, ਸਲਾਮੀ ਨਹੀਂ ਦਿੰਦਾ, ਉਹ ਰਾਜਾ ਬਾਦਸ਼ਾਹ ਥੋੜ੍ਹਾ ਰਿਹਾ। ਜੇ ਉਹਨੂੰ ਪੁੱਛੇ ਕਵਾਈ ਨਾ, ਕੋਈ ਸਲਾਮ ਹੀ ਨਾ ਕਰੇ, ਉਹਦੀ ਇੱਜ਼ਤ ਹੀ ਨਾ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿਆ ਸੁਲਤਾਨ ਸਲਾਮ ਵਿਹੂਣਾ। ਕਹਿੰਦੇ ਸਲਾਮ ਤੋਂ ਵਿਹੂਣਾ ਜਿਹੜਾ ਸੁਲਤਾਨ ਆ, ਕਿਸੇ ਕੰਮ ਦਾ ਨਹੀਂ। ਅੰਧੀ ਕੋਠੀ ਤੇਰਾ ਨਾਮ ਨਾਹੀ। ਕਹਿੰਦੇ ਜਿਸ ਹਿਰਦੇ ਘਰ ਵਿੱਚ ਤੇਰਾ ਨਾਮ ਨਹੀਂ, ਜਿਹਨਾਂ ਹਿਰਦਿਆਂ ਦੇ ਵਿੱਚ, ਇਸ ਘਰ ਦੇ ਵਿੱਚ, ਕੋਠੀ ਦੇ ਵਿੱਚ, ਸਰੀਰ ਵਿੱਚ, ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਅੰਨ੍ਹਾਪਣ ਪਿਆ, ਹਨੇਰ ਕੁੱਪ ਪਿਆ ਏ, ਨਾਮ ਨਹੀਂ ਵਸਦਾ ਜਿਨ੍ਹਾਂ ਘਰਾਂ ਦੇ ਵਿੱਚ, ਹਿਰਦਿਆਂ ਦੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਵੀ ਮਨੁੱਖ ਕਿਸੇ ਕੰਮ ਦੇ ਨਹੀਂ ਹਨ। ਮਹਾਰਾਜ ਜੀ ਕਹਿੰਦੇ ਉਹ ਹਿਰਦਾ ਕਿਸੇ ਕੰਮ ਦਾ ਨਹੀਂ ਜਿੱਥੇ ਹਨੇਰ ਕੁੱਪ ਪਿਆ ਹੈ, ਜਿੱਥੇ ਕਦੀ ਮੂੰਹ ਦੇ ਵਿੱਚੋਂ ਵਾਹਿਗੁਰੂ ਨਹੀਂ, ਰਾਮ ਨਹੀਂ ਨਿਕਲਿਆ, ਹਰੀ ਨਹੀਂ ਨਿਕਲਿਆ, ਉਹਨੂੰ ਚੇਤਾ ਹੀ ਨਹੀਂ ਕੀਤਾ, ਉਹਦੇ ਦਰਸ਼ਨ ਹੀ ਨਹੀਂ ਪਾ ਸਕਿਆ, ਹਿਰਦਾ ਹਨੇਰ ਦੇ ਨਾਲ ਭਰਿਆ ਪਿਆ ਔਗਣਾਂ ਨਾਲ। ਸਤਿਗੁਰੂ ਜੀ ਕਹਿੰਦੇ ਉਹ ਕੋਠੀ ਤੇਰਾ ਨਾਮ ਨਹੀਂ, ਉਹ ਕਹਿੰਦੇ ਕੋਠੀ ਉਹ ਸਰੀਰ ਸੱਖਣਾ ਹੈ। ਕੀ ਵਿਸਰੈ ਦੁੱਖ ਬਹੁਤਾ ਲਾਗੈ, ਦੁੱਖ ਲਾਗੇ ਤੂੰ ਵਿਸਰ ਨਾਹੀ। ਤੇ ਮਹਾਰਾਜ ਜੀ ਦੇਖੋ ਅਗਲੇ ਬੰਦ ਵਿੱਚ ਰਹਾਉ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਕੀ ਵਿਸਰੈ ਦੁੱਖ ਬਹੁਤਾ ਲਾਗੈ। ਮਹਾਰਾਜ ਜੀ ਕਹਿੰਦੇ ਕਿਉਂ ਵਿਸਰੇ ਤੇਰਾ ਨਾਮ? ਤੇਰਾ ਨਾਮ ਵਿਸਰਨ ਦੇ ਨਾਲ ਬਹੁਤਾ ਦੁੱਖ ਲੱਗਦਾ, ਬਹੁਤੇ ਦੁੱਖ ਇਕੱਠੇ ਹੋ ਜਾਂਦੇ ਹਨ। ਜਦੋਂ ਕੋਈ ਸਰੀਰ, ਕੋਈ ਜਗਿਆਸੂ, ਕੋਈ ਮਨੁੱਖ ਨੂੰ ਤੇਰੇ ਨਾਮ ਨੂੰ ਵਿਸਾਰਦਾ, ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਆਪ ਜਗਿਆਸੂ ਬਣਦੇ ਹਨ। ਕਹਿੰਦੇ ਕੀ ਵਿਸਰੇ ਦੁੱਖ ਬਹੁਤਾ ਲਾਗੇ, ਇੱਕੋ ਨਾਮ ਹੀ ਹੈ ਜਦੋਂ ਵਿਸਰਦਾ ਤੇ ਬਹੁਤੇ ਦੁੱਖ ਸਹੇੜ ਲੈਂਦੇ ਆ, ਦੋਵਾਂ ਪੱਖਾਂ ਤੋਂ ਦੁਖੀ ਹੋ ਜਾਂਦੇ ਆ। ਮਨ ਜਿਹੜਾ ਉਹ ਤਪਦਾ ਵਿਕਾਰਾਂ ਦੀ ਅੱਗ ਵਿੱਚ। ਤੇ ਮਹਾਰਾਜ ਜੀ ਕਹਿੰਦੇ ਦੁੱਖ ਪੈਦਾ ਕਰਦਾ ਵਿਕਾਰ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ, ਕਿਉਂ ਵਿਸਰੈ ਦੁੱਖ ਬਹੁਤਾ ਲਾਗੇ। ਮਹਾਰਾਜ ਜੀ ਕਹਿੰਦੇ ਦੁੱਖ ਬਹੁਤਾ ਲੱਗਦਾ ਜਿਨ੍ਹਾਂ ਦੇ ਹਿਰਦਿਆਂ ਵਿੱਚ ਨਾਮ ਹੀ ਨਹੀਂ, ਹਿਰਦੇ ਖਾਲੀ ਹਨ। ਦੁੱਖ ਲਾਗੇ ਤੂੰ ਵਿਸਰ ਨਾਹੀ। ਕਹਿੰਦੇ ਮਹਾਰਾਜ ਜੀ ਬੇਨਤੀ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੂੰ ਵਿਸਰੇ ਹੀ ਨਾ, ਭੁੱਲੇ ਹੀ ਨਾ, ਤੈਨੂੰ ਤਿਆਗੀ ਨਾ। ਕਹਿੰਦੇ ਤੇਰਾ ਨਾਮ ਸਾਨੂੰ ਵਿਸਰੇ ਨਾ, ਤੂੰ ਵਿਸਰੇ ਨਾਹੀ। ਕਹਿੰਦੇ ਦੁੱਖ ਫਿਰ ਦੁੱਖ ਦੇ ਵਿੱਚ ਵੀ ਸੁਖੀ ਹੋ ਜਾਵਾਂਗੇ ਜਦੋਂ ਉਹਨੂੰ ਵਿਸਾਰਾਂਗੇ ਨਾ, ਭੁੱਲਾਂਗੇ ਨਾ, ਉਹਨੂੰ ਵਾਰ-ਵਾਰ ਦ੍ਰਿੜ ਕਰਾਂਗੇ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ ਕਰਾਂਗੇ, ਉਹਨੂੰ ਚੇਤੇ ਕਰਾਂਗੇ। ਸਤਿਗੁਰੂ ਜੀ ਕਹਿੰਦੇ ਫਿਰ ਦੁੱਖ ਤੋਂ ਛੁਟਕਾਰਾ ਮਿਲ ਜਾਵੇਗਾ, ਦੁੱਖ ਵਿੱਚ ਵੀ ਸੁਖੀ ਹੋਵਾਂਗੇ, ਸੁੱਖ ਆਨੰਦ ਭੋਗਾਂਗੇ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ, ਅੱਖੀ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨਾ ਵਾਜੈ। ਮਹਾਰਾਜ ਜੀ ਕਹਿੰਦੇ ਜਦੋਂ ਜੀਵਨ ਹੀ ਗੁਜ਼ਰ ਗਿਆ, ਕਹਿੰਦੇ ਜਦੋਂ ਬੁਢੇਪਾ ਆ ਗਿਆ, ਫਿਰ ਅੱਖਾਂ ਦੇ ਵਿੱਚ ਅੰਧਪਣ ਆ ਜਾਂਦਾ। ਦੇਖਦੇ ਆ ਨਾ ਜਦੋਂ ਆਯੂ ਗੁਜ਼ਰਦੀ ਜਾਂਦੀ ਹੈ, ਜਵਾਨੀ ਤੋਂ ਅੱਗੇ ਬੁਢੇਪਾ ਹੀ ਸ਼ੁਰੂ ਹੋਣਾ। ਇਹ ਮਹਾਰਾਜ ਜੀ ਕਹਿੰਦੇ ਫਿਰ ਵੀ ਛੱਡ ਨਹੀਂ ਸਕੇ ਲਾਲਸਾ ਨੂੰ।
ਕਹਿੰਦੇ ਅੱਖੀ ਅੰਧ ਜੀਭ ਰਸ ਨਾਹੀ, ਕਹਿੰਦੇ ਉਦੋਂ ਅੱਖਾਂ ਤੋਂ ਵੀ ਅੰਧਾਪਣ ਹੋ ਜਾਂਦਾ ਮਨੁੱਖ ਦਾ, ਜੀਭ ਤੋਂ ਵੀ, ਜੀਭ ਦਾ ਵੀ ਸਵਾਦ ਜਿਹੜਾ ਹੈ ਨਾ ਉਹ ਲਹਿ ਜਾਂਦਾ, ਖਤਮ ਹੋ ਜਾਂਦਾ ਹੈ। ਫਿਰ ਖੁਰ ਖਾਣ ਨੂੰ ਵੀ ਮਹਾਰਾਜ ਜੀ ਕਹਿੰਦੇ ਚਿੱਤ ਨਹੀਂ ਕਰਦਾ, ਦੇਖਣ ਨੂੰ ਚਿੱਤ ਨਹੀਂ ਕਰਦਾ, ਕੰਨ ਵੀ ਸੁਣਨੇ ਘੱਟ ਹੋ ਜਾਂਦੇ। ਪਵਨ ਵਾਜੇ, ਜਿਹੜੇ ਬਾਹਰਲੇ ਵਾਜੇ ਆਨੰਦ ਕੰਨਾਂ ਨਾਲ ਸੁਣਦੇ ਸੀ, ਉਹ ਕੰਨ ਵੀ ਛੱਡ ਜਾਂਦੇ ਨੇ, ਬੋਲਾਪਣ ਸ਼ੁਰੂ ਹੋ ਜਾਂਦਾ। ਦੇਖਦੇ ਆ ਨਾ ਬਹੁਤੇ ਬਜ਼ੁਰਗਾਂ 'ਚ ਬੋਲਾਪਣ ਆ ਜਾਂਦਾ, ਜੀਭ ਤੋਂ ਬਹੁਤਾ ਖਾ ਨਹੀਂ ਪਾਉਂਦੇ, ਅੱਖਾਂ ਤੋਂ ਬਹੁਤਾ ਦੇਖ ਨਹੀਂ ਪਾਉਂਦੇ। ਕਹਿੰਦੇ ਅਸੀਂ ਅਵਸਥਾ ਫਿਰ ਆਉਣੀ ਹੀ ਆਉਣੀ ਹੈ ਅੱਗੇ। ਤੇ ਮਹਾਰਾਜ ਜੀ ਕਹਿੰਦੇ ਫਿਰ ਪ੍ਰਾਪਤੀ ਕਿੱਥੋਂ, ਫਿਰ ਵੀ ਲਾਲਸਾ ਨਹੀਂ ਛੱਡਦਾ। ਚੱਲਣੀ ਚੱਲੈ ਊਜਤਾ ਆਗੈ, ਬਿਨ ਸੇਵਾ ਫਲ ਲਾਗੈ। ਮਹਾਰਾਜ ਜੀ ਕਹਿੰਦੇ ਫਿਰ ਚੱਲ ਵੀ ਨਹੀਂ ਪਾਉਂਦਾ, ਕਿਸੇ ਦੀ ਡੰਗੌਰੀ ਸਹਾਰਾ ਲੈਣਾ ਪੈਂਦਾ, ਕੋਈ ਆਪ ਫੜ ਕੇ ਲੈ ਕੇ ਜਾਂਦਾ। ਜਦੋਂ ਬਜ਼ੁਰਗ ਅਵਸਥਾ ਹੁੰਦੀ ਹੈ, ਆਪਣੇ ਆਪ ਚੱਲ ਵੀ ਨਹੀਂ ਪਾਉਂਦਾ। ਚਰਨੀ ਚੱਲੈ, ਮਹਾਰਾਜ ਜੀ ਕਹਿੰਦੇ ਚਰਨਾਂ ਦੇ ਨਾਲ, ਪੈਰਾਂ ਦੇ ਨਾਲ ਆਪਣੇ ਆਪ ਤੁਰ ਵੀ ਨਹੀਂ ਪਾਉਂਦਾ। ਕਹਿੰਦੇ ਕੋਈ ਡੰਗੋਰੀ ਫੜਦਾ, ਹੱਥ ਫੜਦਾ ਤਾਂ ਪਾਰ ਕਰਾਂਦਾ ਸੜਕ ਕੋਈ ਘਰ ਵਿੱਚ। ਵੱਡੀ ਅਵਸਥਾ ਉਮਰ ਜ਼ਿਆਦੀ ਹੋ ਜਾਂਦੀ ਹੈ, ਫਿਰ ਤੁਰ ਵੀ ਨਹੀਂ ਪੈਂਦਾ ਅੱਗੇ। ਬਿਨ ਸੇਵਾ ਫਲ ਲਾਗੈ, ਬਿਨਾਂ ਸੇਵਾ ਤੋਂ ਮਹਾਰਾਜ ਜੀ ਕਹਿੰਦੇ ਫਿਰ ਫਲ ਕਾਹਦਾ ਹੈ? ਕਹਿੰਦੇ ਫਿਰ ਫਲ ਦੀ ਪ੍ਰਾਪਤੀ ਨਹੀਂ ਹੋਣੀ। ਫਿਰ ਵੀ ਲਾਲਸਾ ਮਨ ਦੇ ਵਿੱਚ, ਫੁਰਨਿਆਂ ਦੀ ਆਸ, ਬਹੁਤੇ ਜੀਣ ਦੀ ਆਸ ਫਿਰ ਵੀ ਨਹੀਂ ਮੁੱਕਦੀ ਹੈ। ਅੱਖਰ ਬਿਰਖ ਬਾਗ ਭੋਏ ਚੋਖੀ, ਸਿੰਚਤ ਭਉ ਕਰੇਹੀ। ਮਹਾਰਾਜ ਜੀ ਦੇਖੋ ਅਗਲਾ ਪਦ ਸ਼ੁਰੂ ਕਰਦੇ ਹਨ। ਕਹਿੰਦੇ ਅੱਖਰ ਬਿਰਖ ਬਾਗ, ਬਿਰਖ ਮਹਾਰਾਜ ਜੀ ਕਹਿੰਦੇ ਸਰੀਰ ਰੂਪੀ ਭੋਏ ਦੇ ਵਿੱਚ, ਇਹ ਸਰੀਰ ਦੇ ਰੂਪੀ ਜਿਹੜੀ ਭੋਏ ਮਿਲੀ ਹੈ ਨਾ, ਧਰਤੀ ਮਿਲੀ ਹੈ ਸਰੀਰ ਮਨ ਰੂਪੀ। ਮਹਾਰਾਜ ਜੀ ਕਹਿੰਦੇ ਇੱਥੇ ਸ਼ੁਭ ਗੁਣਾਂ ਦੇ ਅੱਖਰ ਬੀਜ ਲੈ ਤੂੰ ਭਾਈ। ਕਹਿੰਦੇ ਅੱਖਰ ਬਿਰਖ ਬਾਗ ਭੋਏ ਚੋਖੀ। ਮਹਾਰਾਜ ਜੀ ਕਹਿੰਦੇ ਭੋਏ ਆ ਨਾ ਜਿਹੜੀ ਸਰੀਰ ਰੂਪੀ, ਉੱਥੇ ਸੱਚੇ ਨਾਮ ਦਾ ਬਾਗ ਬੀਜ ਲੈ, ਦਰਖਤ ਬੀਜ ਲੈ। ਸਿੰਚਤ ਭਉ, ਮਹਾਰਾਜ ਜੀ ਕਹਿੰਦੇ ਨੂੰ ਭਉ ਰੂਪੀ ਜਲ ਸਿੰਚਨਾ ਕਰ। ਪਰਮਾਤਮਾ ਦੇ ਭਉ ਰੂਪੀ ਜਲ ਪਾਣੀ ਇਹਨੂੰ ਲਾਣਾ ਕਰ ਭੋਏ ਨੂੰ। ਮਹਾਰਾਜ ਜੀ ਕਹਿੰਦੇ ਸਰੀਰ ਦੇ ਵਿੱਚ ਸ਼ੁਭ ਗੁਣਾ ਰੂਪੀ ਨਾਮ ਰੂਪੀ ਬਾਗ ਨੂੰ ਲਾਣਾ ਕਰ। ਸਭਨਾ ਫਲ ਲੱਗੇ ਨਾਮ ਇੱਕ, ਬਿਨ ਨਾ ਕਰਮਾ ਕੈਸੇ ਲੇਹੀ।
ਮਹਾਰਾਜ ਜੀ ਕਹਿੰਦੇ ਫਿਰ ਫਲ ਲੱਗੇਗਾ ਭਾਈ। ਸਭਨਾ ਫਲ ਲਾਗੇ ਨਾਮ, ਇੱਕੋ ਇੱਕੋ ਨਾਮ ਦਾ, ਸੱਚਾ ਨਾਮ ਦਾ ਫਲ ਲੱਗਣਾ। ਫਿਰ ਜਦੋਂ ਇਹ ਭੋਏ ਦੇ ਵਿੱਚ ਸੱਚੇ ਨਾਮ ਰੂਪੀ ਖੇਤੀ ਨੂੰ ਲਾ ਦੇਵੇਂਗਾ, ਫਿਰ ਸੱਚੇ ਨਾਮ ਦਾ ਫਲ ਵੱਢ ਲਵੇਂਗਾ, ਨਹੀਂ ਤਾਂ ਇੱਕੋ ਬਿਨ ਕਰਮਾ ਕੈਸੇ ਲੇਹੀ। ਮਹਾਰਾਜ ਜੀ ਕਹਿੰਦੇ ਪਰ ਕਰਮਾਂ ਤੋਂ ਬਿਨਾਂ ਇਹ ਕੁਝ ਨਹੀਂ ਮਿਲਦਾ। ਇਹ ਕਰਮ ਵੱਡੇ ਹਨ ਮਹਾਰਾਜ ਜੀ ਕਹਿੰਦੇ ਫਿਰ ਹੀ ਇਸ ਮਨ ਰੂਪੀ ਸਰੀਰ ਰੂਪੀ ਖੇਤੀ ਨੂੰ ਬੀਜੇਗਾ। ਜੇ ਕਰਮੀ ਨਾ ਸਾਥ ਦਿੱਤੇ ਫਿਰ ਤਾਂ ਲੱਭਦਾ ਫਿਰੇਗਾ। ਜੇਤੇ ਜੀ ਤੇਰੇ ਸਭ ਤੇਰੇ, ਬਿਨ ਸੇਵਾ ਫਲ ਕਿਸੈ ਨਾਹੀ। ਮਹਾਰਾਜ ਜੀ ਕਹਿੰਦੇ ਜਿੰਨੇ ਜੀ ਹਨ ਸਭ ਤੇਰੇ ਹਨ। ਜਿੰਨਾ ਜੀ ਦੇਖਦੇ ਆ, ਜੰਤ ਦੇਖਦੇ ਆ, ਮਹਾਰਾਜ ਜੀ ਕਹਿੰਦੇ ਜੇਤੇ ਜੀ ਤੇਰੇ ਸਭ ਤੇਰੇ। ਹੇ ਪ੍ਰਭੂ ਜੀਓ, ਪ੍ਰਮਾਤਮਾ ਜੀਓ, ਜਿੰਨੇ ਜੀ ਤੱਕਦੇ ਆ ਸਭ ਤੇਰੇ ਹਨ। ਪਰ ਸੇਵਾ ਤੋਂ ਬਿਨਾ, ਮਹਾਰਾਜ ਜੀ ਕਹਿੰਦੇ ਬਿਨ ਸੇਵਾ ਫਲ ਕੈਸੇ ਨਾਹੀ। ਮਹਾਰਾਜ ਜੀ ਕਹਿੰਦੇ ਫਿਰ ਸੇਵਾ ਤੋਂ ਬਿਨਾ ਕਿਵੇਂ ਫਲ ਲੈ ਲੇਗਾ? ਦੁੱਖ ਸੁੱਖ ਭਾਣਾ ਤੇਰਾ ਹੋਵੈ, ਬਿਨ ਨਾਮੇ ਜੀਉ ਰਹੈ ਨਾਹੀ। ਮਹਾਰਾਜ ਜੀ ਕਹਿੰਦੇ ਤੈਨੂੰ ਪਤਾ ਹੋਣਾ ਚਾਹੀਦਾ ਹੈ, ਦੁੱਖ ਅਤੇ ਸੁੱਖ ਦੋਵੇਂ ਕੋਈ ਉਹਦਾ ਭਾਣਾ ਹੈ। ਕਹਿੰਦੇ ਸਾਨੂੰ ਤਾਂ ਸੁੱਖ ਜਾਂ ਦੁੱਖ ਜਾਪਦਾ ਹੈ ਕਿ ਉਹਦਾ ਭਾਣਾ ਹੋ ਗਿਆ ਪਰਮੇਸ਼ਰ ਦਾ। ਕੋਈ ਸਰੀਰ ਮਿਰਤੂ ਕਰਦਾ, ਅਸੀਂ ਕਹਿੰਦੇ ਆ ਭਾਣਾ ਹੋ ਗਿਆ। ਕੋਈ ਦੁੱਖ ਲੱਗਦਾ ਵੱਡਾ ਤੇ ਅਸੀਂ ਕਹਿੰਦੇ ਆ ਭਾਣਾ ਹੈ ਮਾਲਕ ਦਾ, ਪ੍ਰਭੂ ਦਾ। ਪਰ ਸੁੱਖ ਵੇਲੇ ਥੋੜਾ ਭਾਣਾ ਕਹਿੰਦੇ ਆ, ਸੁੱਖ ਵੇਲੇ ਤਾਂ ਭੱਜ ਕੇ ਆਪਣਾ ਬਣਾ ਲੈਂਦੇ ਆ ਕਿ ਇਹ ਸੁੱਖ ਤਾਂ ਸਾਡੀ ਕਮਾਈ ਦਾ ਯਾਰ, ਇਹ ਭਾਣਾ ਥੋੜਾ ਉਹਦਾ। ਜੇ ਭਾਣਾ ਕਹਦੇ ਕੋਈ ਉਹਨੂੰ ਚਪੇੜ ਮਾਰਨ ਨੂੰ ਪੈਂਦੇ ਆ। ਪਰ ਗੁਰਮੁਖ ਦੋਨਾਂ ਨੂੰ ਭਾਣਾ ਕਹਿੰਦੇ ਨੇ। ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਜੇ ਦੁੱਖ ਭਾਣਾ ਭਾਈ, ਸੁੱਖ ਵੀ ਉਹਦਾ ਭਾਣਾ ਹੀ ਹੈ। ਇਹ ਦੋਵੇਂ ਜ਼ਿੰਦਗੀ ਵਿੱਚ ਧੁੱਪ ਛਾਂ ਦੀ ਤਰ੍ਹਾਂ ਚੱਲਦੇ ਹਨ। ਕਿਸੇ ਨੂੰ ਪੁੱਛ ਲਓ ਸੰਸਾਰ ਵਿੱਚ, ਉਹ ਕੋਈ ਕਦੀ ਇਹ ਨਹੀਂ ਕਹੇਗਾ ਕਿ ਮੈਂ ਸੁਖੀ ਹਾਂ। ਕਹਿੰਦਾ ਕੋਈ? ਆਪਾਂ ਸਾਰੇ ਹੀ ਦੁਖੀ ਹਾਂ, ਕੋਈ ਕਿਸੇ ਬਿਮਾਰੀ ਤੋਂ, ਕੋਈ ਕਿਸੇ ਤੋਂ, ਧੀਆਂ ਪੁੱਤਰਾਂ ਤੋਂ, ਕੋਈ ਜਾਇਦਾਦ ਤੋਂ, ਕੋਈ ਸੰਸਾਰ ਸਰੀਰਕ ਬਿਮਾਰੀ ਤੋਂ ਦੁਖੀ ਹੈ। ਪਰ ਇਹ ਦੁੱਖ ਅਤੇ ਨਾਲ ਸੁੱਖ ਵੀ ਸਾਨੂੰ ਮਾਲਕ ਦਿੰਦਾ। ਸਾਡੇ ਕਰਮਾਂ ਦੇ ਸਰੀਰ ਤੇ ਦੁੱਖ ਵੀ ਚੱਲਦੇ ਆ ਤੇ ਸਮਾਂ ਆਉਣ ਤੇ ਸਾਨੂੰ ਸੁੱਖ ਵੀ ਦਿੰਦਾ ਫਿਰ, ਪਰ ਅਸੀਂ ਭੁੱਲ ਜਾਂਦੇ ਆ। ਦੁੱਖ ਵੇਰੀ ਕਹਿ ਦਿੰਦੇ ਆ ਕਿ ਉਹਦਾ ਭਾਣਾ ਉਹਨੇ ਦਿੱਤਾ ਦੁੱਖ ਮਾਲਕ ਨੇ, ਸਾਡਾ ਥੋੜਾ। ਭਾਵੇਂ ਪਿਛਲੇ ਕਰਮਾਂ ਦਾ ਦੁੱਖ ਭੋਗ ਰਹੇ ਆ, ਫਟਾਫਟ ਕਹਿ ਦਾਂਗੇ ਕਿ ਪਰਮਾਤਮਾ ਨੇ ਚੰਗਾ ਨਹੀਂ ਕੀਤਾ, ਦੁੱਖ ਦਿੱਤਾ ਉਹਨੇ।
ਪਰ ਜਦੋਂ ਸੁੱਖ ਹੁੰਦਾ ਹੈ, ਫਿਰ ਅਸੀਂ ਨਹੀਂ ਕਹਿੰਦੇ ਉਹਦਾ ਭਾਣਾ ਹੈ। ਫਿਰ ਕਹਿੰਦੇ ਹਾਂ ਕਿ ਸਾਡਾ ਸੁੱਖ ਹੈ ਯਾਰ, ਉੱਥੇ ਭੁੱਲ ਜਾਂਦੇ ਹਾਂ, ਘਰ ਵਿੱਚ ਉਹਨੂੰ ਚੇਤੇ ਨਹੀਂ ਕਰਦੇ। ਉਹ ਸੱਚੇ ਗੁਰੂ ਨੂੰ ਅਸੀਂ ਭੁੱਲ ਜਾਂਦੇ ਹਾਂ, ਉਹਦਾ ਸ਼ੁਕਰਾਨਾ ਕਰਨਾ ਛੱਡ ਦਿੰਦੇ ਹਾਂ, ਤਿਆਗ ਦਿੰਦੇ ਹਾਂ, ਵਿਸਰ ਜਾਂਦੇ ਹਾਂ। ਉੱਥੇ ਫਿਰ ਪਾਰਟੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਜੇ ਬਹੁਤਾ ਸੁੱਖ ਮਿਲਦਾ ਉਹ ਵੀ ਸਹਿਣ ਨਹੀਂ ਹੁੰਦਾ ਸਾਡੇ ਤੋਂ, ਉਹ ਵੀ ਟਕਾਈ ਨਾਲ ਬਹਿੰਦੇ ਨਹੀਂ, ਛਾਲਾਂ ਮਾਰਦੇ ਆ, ਫਿਰ ਰਿਸ਼ਤੇਦਾਰਾਂ ਨੂੰ ਸੱਦ ਕੇ, ਦੋਸਤ ਮਿੱਤਰਾਂ ਨੂੰ, ਉੱਥੇ ਸ਼ਰਾਬਾਂ ਦੇਖੋ ਕਿੰਨਾ ਕੁਝ ਚੱਲਦਾ। ਇਹ ਨਹੀਂ ਸੋਚਦੇ ਇੰਨਾ ਥੋੜ੍ਹਾ ਸੁੱਖ ਦਿੱਤਾ, ਸੰਸਾਰੀ ਰਿਸ਼ਤੇ ਹਨ ਕਰਮ, ਉਹਨਾਂ ਥੋੜ੍ਹਾ ਸੁੱਖ ਦਿੱਤਾ, ਸੁੱਖ ਤਾਂ ਸੱਚੇ ਮਾਲਕ ਨੇ ਕਰਮਾਂ ਦਾ ਸਾਨੂੰ ਬਖਸ਼ਿਆ ਹੈ। ਦੁਨੀਆ ਨੂੰ ਛੱਡ ਕੇ ਉਹਦਾ ਸ਼ੁਕਰਾਨਾ ਕਰ ਲਈਏ ਪਹਿਲੋਂ, ਜਿਹਨੇ ਸੁੱਖ ਦਿੱਤਾ ਹੈ, ਜਿਹਨੇ ਸੁੱਖ ਦਿੱਤਾ, ਆਨੰਦ ਬਖਸ਼ਿਆ ਸੰਸਾਰੀ, ਉਹਦਾ ਸ਼ੁਕਰ ਕਰੀਏ। ਵੈਸੇ ਤਾਂ ਰੋਜ਼ ਹੀ ਸ਼ੁਕਰ ਬਣਦਾ ਉਹਦਾ, ਨਿਤਾ ਪ੍ਰਤੀ ਉੱਠਦਿਆਂ ਉੱਠਣ ਸਾਰ ਉਹਦਾ ਸ਼ੁਕਰਾਨਾ ਕਰੀਏ। ਅੱਗੇ ਸਵਾਸ ਉਹਨੇ ਬਖਸ਼ੇ ਹਨ ਚੱਲਣ ਵਾਸਤੇ। ਜਿੰਦੇ ਉੱਠ ਗਿਆ ਨਾ ਅੰਮ੍ਰਿਤ ਵੇਲੇ ਤਾਂ ਸ਼ੁਕਰਾਨਾ ਕਰੀਏ ਕਿ ਮਹਾਰਾਜ ਜੀ ਅੱਗੇ ਜ਼ਿੰਦਗੀ ਬਖਸ਼ੀ, ਅਗਲਾ ਦਿਨ ਬਖਸ਼ਿਆ, ਸ਼ੁਕਰ ਹੈ ਤੁਹਾਡਾ, ਸ਼ੁਕਰ ਹੈ, ਬਹੁਤ ਧੰਨਵਾਦ ਹੈ, ਤੁਸੀਂ ਅਗਲਾ ਦਿਨ ਬਖਸ਼ਿਆ। ਇਹ ਵੀ ਸੁੱਖਾਂ ਦਾ ਤੁਹਾਡੀ ਬਾਣੀ ਪੜ੍ਹਦੇ, ਤੁਹਾਡੀ ਸੇਵਾ ਚਰਨਾਂ ਦੀ ਕਰਦੇ ਲੰਘ ਜਾਵੇ ਸੁੱਖਾਂ ਦਾ। ਇਹ ਸਾਧ ਸੰਗਤ ਜੀਓ, ਤੇ ਬਹੁਤੇ ਤਾਂ ਭੁੱਲ ਹੀ ਜਾਂਦੇ ਨੇ, ਸਾਲ ਬਾਅਦ ਹੀ ਕਈ ਕਰਦੇ ਹਨ। ਉਹ ਵੀ ਦੁਨੀਆ ਨੂੰ ਵਿਖਾਣ ਵਾਸਤੇ ਅਸੀਂ ਕਰਦੇ ਹਾਂ, ਬਾਹਰੋਂ ਦੁਨੀਆ ਦੇਖੇ ਕਿ ਇਹ ਸ਼ੁਕਰਾਨਾ ਕਰ ਰਿਹਾ ਹੈ। ਔਰ ਪਿਆਰਿਓ, ਦਿਲੋਂ ਸ਼ੁਕਰਾਨਾ ਕਰੀਏ ਮਾਲਕ ਦਾ, ਜਿਹਨੇ ਜ਼ਿੰਦਗੀ ਮਨੁੱਖਾ ਜਨਮ ਦਿੱਤਾ, ਜ਼ਿੰਦਗੀ ਬਖਸ਼ੀ, ਸਵਾਸ ਦਿੱਤੇ। ਸੰਸਾਰੀ ਪਦਾਰਥ ਤਾਂ ਉਹਨੇ ਦੇਣੀ ਸੀ ਸਾਡੇ ਕਰਮਾਂ ਦੇ ਸੁੱਖ। ਇਹ ਵੱਡਾ ਸ਼ੁਕਰਾਨਾ ਅਸੀਂ ਉਹਦੇ ਗੁਣਾਂ ਦਾ, ਉਹਦੀ ਦਿੱਤੀਆਂ ਬਰਕਤਾਂ ਦਾ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਗਿਣਤੀ ਤੋਂ ਪਰੇ ਹੈ। ਗਿਣਤੀ ਮਿਣਤੀ ਨਹੀਂ ਕਿੰਨੇ ਕੁ ਸੁੱਖ ਆਨੰਦ ਉਹਨੇ ਬਖਸ਼ੇ ਹਨ, ਤੇ ਉਹਦਾ ਸ਼ੁਕਰਾਨਾ ਭੁੱਲੀਏ ਨਾ। ਉੱਠਣ ਸਾਰ ਹੀ ਮਹਾਰਾਜ ਜੀ ਨੂੰ ਚਰਨਾਂ ਵਿੱਚ ਸਿਰ ਨਵਾਈਏ, ਸਤਿਗੁਰੂ ਜੀ ਸ਼ੁਕਰ ਹੈ ਤੁਸੀਂ ਅਗਲਾ ਦਿਨ ਸੁੱਖਾਂ ਦਾ ਬਖਸ਼ਿਆ। ਇਹ ਵੀ ਸੁੱਖਾਂ ਦਾ ਬਤੀਤ ਹੋਵੇ ਸਾਡੇ, ਤੁਹਾਡੇ ਨਾਮ ਦੀ ਪ੍ਰਾਪਤੀ ਕਿਤੇ ਹੋ ਜਾਵੇ, ਸਾਡਾ ਜਨਮ ਵਿਅਰਥ ਨਾ ਚਲਾ ਜਾਏ, ਸਫਲ ਹੋ ਜਾਵੇ। ਦੁੱਖ ਸੁੱਖ ਭਾਣਾ ਤੇਰਾ ਹੋਵੈ। ਮਹਾਰਾਜ ਜੀ ਕਹਿੰਦੇ ਤੇਰਾ ਭਾਣਾ ਹੀ ਹੈ, ਵਿਨ ਨਾਵੈ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਜੀਉ ਰਹੇ ਨਾਹੀ। ਕਹਿੰਦੇ ਜੀ ਆਤਮਾ ਨੇ ਰਹਿਣਾ ਨਹੀਂ ਫਿਰ। ਕਹਿੰਦੇ ਨਾਮ ਤੋਂ ਬਿਨਾਂ ਇੰਨੇ ਜਨਮਾਂ ਜਨਮਾਂ ਦੇ ਵਿੱਚ ਦੁੱਖ ਭੋਗਣਾ। ਮਹਾਰਾਜ ਜੀ ਕਹਿੰਦੇ ਇਸ ਵਾਸਤੇ ਨਾਮ ਜਪ ਲੈ ਤੂੰ, ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜੀਆਂ ਤਾਂ ਜੁਗਤ ਨਾਹੀ। ਮਹਾਰਾਜ ਜੀ ਕਹਿੰਦੇ ਜੀ ਮਤ ਵਿੱਚ ਮਰਨ ਜਨਮ ਮਰਨ ਦੁੱਖ ਕੈਸਾ। ਮਹਾਰਾਜ ਜੀ ਕਹਿੰਦੇ ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਤਾਂ ਜੁਗਤ ਨਾਹੀ। ਕਹਿੰਦੇ ਜੇ ਜਿੰਦਾ ਰਵਾਂ ਤਾਂ ਮੇਰੇ ਕੋਲ ਢੰਗ ਨਹੀਂ ਹੈ ਜੀਣ ਦਾ।
ਇਹ ਤਾਂ ਕਹਿ ਦੇਣਾ ਕਿ 100 ਸਾਲ ਜੀਵਾਂ, 150 ਸਾਲ ਜੀਵਾਂ, ਬੜਾ ਮੰਗਦੇ ਆ। ਮਹਾਰਾਜ ਜੀ ਕਹਿੰਦੇ ਜਿਉਣ ਦਾ ਢੰਗ ਤਾਂ ਜਾਵੇ, ਪਸ਼ੂਆਂ ਵਾਲਾ ਕੰਮ ਨਾ ਕਰੀਏ, ਜ਼ਿੰਦਗੀ ਵਧਾਈ ਜਾਈਏ ਪਰ ਜੀਵਨ ਦਾ ਢੰਗ ਹੀ ਨਹੀਂ। ਕੌਡੀਆਂ ਦੇ ਭਾਅ ਜ਼ਿੰਦਗੀ ਨੂੰ ਵੇਚੀ ਜਾਈਏ, ਸਵਾਸਾਂ ਨੂੰ ਵੇਚੀ ਜਾਈਏ, ਮੱਤ ਵਿੱਚ ਮਰਨ ਜੀਵਨ, ਮੱਤ ਆ ਜਾਵੇ ਜਨਮ ਦੇ ਵਿੱਚ ਸਾਨੂੰ, ਹੋਰ ਕੈਸਾ ਜੀਵਾਂ ਤਾਂ ਜੁਗਤ ਨਹੀਂ। ਕਿਵੇਂ ਜੀਵਾਂ ਮਹਾਰਾਜ ਜੀ, ਤੁਸੀਂ ਜੀਣਾ ਸਿਖਾ ਦਿਓ। ਕਹੈ ਨਾਨਕ ਜਿਵਾਲੇ ਜੀਆ, ਜੈ ਭਾਵੇ ਤੈ ਰੱਖ ਤੂੰ ਹੀ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ, ਨਾਨਕ ਕਹੈ ਨਾਨਕ ਜਿਵਾਲੇ ਜੀਆ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ, ਤੁਸੀਂ ਕਿਰਪਾ ਧਾਰ ਦੇਵੋ। ਆ ਜੀਵਨ ਦੀ ਮਹਾਰਾਜ ਜੀ ਕਹਿੰਦੇ ਜਾਚ ਦੱਸ ਦਿਓ, ਜੈ ਭਾਵੇ ਤੈ ਰੱਖ ਤੂੰ ਹੀ। ਕਹਿੰਦੇ ਜਿਵੇਂ ਤੈਨੂੰ ਭਾਉਂਦਾ ਹੈ ਪ੍ਰਭੂ ਜੀਓ, ਹਰੀ ਜੀਓ, ਜਿਵੇਂ ਤੈਨੂੰ ਚੰਗਾ ਲੱਗਦਾ ਸਤਿਗੁਰੂ ਜੀਓ, ਤਿਵੇਂ ਮੈਨੂੰ ਰੱਖ ਲੈ, ਤਿਵੇਂ ਹੀ ਮੈਨੂੰ ਰੱਖ ਲੈ ਜਿਵੇਂ ਦਾ ਤੈਨੂੰ ਭਾਉਂਦਾ। ਮੈਂ ਨਹੀਂ ਕਹਿੰਦਾ ਕਿ ਮੇਰੀ ਮਰਜ਼ੀ ਨਾਲ ਤੂੰ ਰੱਖ, ਤੁਹਾਡੀ ਮਰਜ਼ੀ ਹੈ, ਤੁਸੀਂ ਮਾਰੋ ਜਿਵਾਲੋ, ਤੁਸੀਂ ਜ਼ਿੰਦਗੀ ਬਖਸ਼ੋ, ਸੁੱਖ ਬਖਸ਼ੋ, ਦੁੱਖ ਬਖਸ਼ੋ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਤੁਹਾਡੇ ਆਸਰੇ ਹਾਂ। ਜਦੋਂ ਐਸੀ ਬਿਰਤੀ ਬਣਦੀ ਹੈ, ਉਹਦੇ ਤੇ ਆਸਰਾ, ਉਹਦੇ ਤੇ ਡੋਰ ਸੱਟ ਦਈਏ, ਹੋਰ ਉਹ ਦੁੱਖ ਸੁੱਖਾਂ ਨੂੰ ਛੋਟੇ ਕਰ ਦਿੰਦਾ। ਉਹ ਜ਼ਿੰਦਗੀ ਵਿੱਚ ਮਹਿਸੂਸ ਨਹੀਂ ਹੋਣ ਦਿੰਦਾ ਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਚੱਲ ਰਿਹਾ ਹੈ। ਭਾਣਾ ਮੰਨਣ ਦੀ ਬਿਰਤੀ ਬਖਸ਼ ਦਿੰਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਮਹਾਰਾਜ ਜੀ ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਰਬੱਤ ਭਾਈ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਇਹ ਢਾਵਾਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।